ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਜਿੰਨਾ ਵੀਰ ਭਾਈਆਂ ਦੇ, ਜਿਹੜੇ ਵੀਰ ਭਾਈ ਸਿਗਰਟ ਬਹੁਤ ਪੀਂਦੇ ਹੈਗੇ, ਬੀੜੀ ਬਹੁਤ ਪੀਂਦੇ ਹੈਗੇ, ਜਿਹਨਾਂ ਨੂੰ ਆਦਤ ਨਾ, ਉਹਨਾਂ ਦੇ ਫੇਫੜਿਆਂ 'ਚ ਬਲਗਮ ਜੰਮੀ ਰਹਿੰਦੀ ਹੈ, ਖਾਂਸੀ ਜਿਹੀ ਆਉਂਦੀ ਰਹਿੰਦੀ ਹੈ ਹਰ ਵੇਲੇ, ਸਾਹ ਦੀ ਸ਼ਿਕਾਇਤ ਰਹਿੰਦੀ ਹੈ, ਨਾਲ ਉਹਨੂੰ ਔਖਾ ਔਖਾ ਸਾਹ ਲੈਂਦੇ ਰਹਿੰਦੇ ਆ। ਸਵੇਰੇ ਸ਼ਾਮ ਬੀੜੀਆਂ ਪੀ ਜਾਂਦੇ ਹੈਗੇ, ਸੁਬਾਹ ਉੱਠਣ ਸਾਰ ਵੀ ਬੀੜੀ, ਹਰ ਵੇਲੇ ਬੀੜੀ ਬੀੜੀ, ਹਨਾ। ਉਹਦਾ ਤੁਹਾਨੂੰ ਦੱਸਦੇ ਆਂਗੇ ਇਲਾਜ ਕੀ ਹੈਗਾ। ਕਰਨਾ ਕੀ ਹੈ, ਤੁਸੀਂ ਇੱਕ ਗਲਾਸ ਪਾਣੀ ਦਾ ਲੈ ਲੈਣਾ, ਉਹਦੇ ਵਿੱਚ ਦੋ ਟੁਕੜੇ ਪਾ ਲੈਣੇ ਦਾਲਚੀਨੀ ਦੇ, ਅੱਧਾ ਨਿੰਬੂ ਪਾ ਲੈਣਾਗਾ, ਦੋ ਟੁਕੜੇ ਪਾ ਲੈਣੇ ਅਦਰਕ ਦੇ, ਠੀਕ ਹੈ, ਚਾਰ ਪੰਜ ਕਾਲੀਆਂ ਮਿਰਚਾਂ ਪਾ ਲੈਣੀਆਂ ਵਿੱਚ ਉਹਦੇ, ਚਾਰ ਪੰਜ ਹੀ ਟੁਕੜੇ ਪਾ ਲੈਣੇ ਲਸਣ ਦੇ। ਉਹਨੂੰ ਉਬਾਲ ਲੈਣਾ ਚੰਗੀ ਤਰ੍ਹਾਂ। ਉਬਾਲ ਲੈਣਾ ਜਦੋਂ ਅੱਧਾ ਗਲਾਸ ਰਹਿ ਜੇ ਪਾਣੀ ਦਾ ਨਾ, ਉਦੋਂ ਥੱਲੇ ਉਤਾਰ ਕੇ ਠੰਡਾ ਕਰਕੇ ਡੇਲੀ ਦੀ ਖੁਰਾਕ 'ਚ ਉਹਨੂੰ ਉਪਯੋਗ ਕਰੋ। ਸੁਬਾਹ ਸ਼ਾਮ ਪੀਓ, ਲਗਾਤਾਰ ਪੀਣ ਨਾਲ ਨਾ, ਮਹੀਨਾ ਕੁ ਪੀਣ ਨਾਲ ਜਮਾਂ ਸੈੱਟ ਹੋਣ ਲੱਗ ਜੂ ਨਾ, ਬੀੜੀ ਦੀ ਆਦਤ ਘੱਟ ਜੂਗੀ। ਬੰਦਾ ਜਿਹੜੇ ਸਿਗਰਟ ਬੀੜੀ ਪੀਂਦੇ ਹੈਗੇ, ਬਹੁਤ ਵਧੀਆ ਹੈਗਾ, ਵਰਤੋ। ਧੰਨਵਾਦ ਜੀ। ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।